ਤੁਹਾਡੀ ਜ਼ਿੰਦਗੀ 'ਚ ਕੋਈ ਮੁਸ਼ਕਲ ਆ ਗਈ ਹੈ, ਤੁਸੀਂ ਉਦਾਸ ਬੈਠੇ ਹੋ, ਦੂਜਾ ਬੰਦਾ ਤੁਹਾਨੂੰ ਆਣ ਕੇ ਪੁੱਛਦਾ, ਅੱਜ ਕੀ ਗੱਲ ਹੈ, ਤੁਹਾਡਾ ਚਿਹਰਾ ਬੜਾ ਉਦਾਸ ਹੈ। ਤੇ ਤੁਸੀਂ ਇੱਕ ਸ਼ਬਦ ਬੋਲਦੇ ਹੋ ਵੀ ਅੱਜ ਫਲਾਣੀ ਯਾਰ ਘਟਨਾ ਵਾਪਰ ਗਈ ਹੈ, ਕੋਈ ਪ੍ਰੋਬਲਮ ਆ ਗਈ ਹੈ, ਬਿਜ਼ਨਸ 'ਚ ਆ ਗਈ ਹੈ, ਪਰਿਵਾਰ 'ਚ ਆ ਗਈ ਹੈ, ਕਿਸੇ ਰਿਸ਼ਤੇਦਾਰ ਨਾਲ ਹੋ ਗਈ ਹੈ। ਤੁਸੀਂ ਇੱਕ ਸ਼ਬਦ ਬੋਲਦੇ ਹੋ ਨਾ ਵੀ ਮੈਂ ਪਰੇਸ਼ਾਨ ਇਸ ਕਰਕੇ ਅੱਜ ਪ੍ਰੋਬਲਮ ਆ ਗਈ ਕੋਈ। ਤੁਹਾਨੂੰ ਉਹ ਪੁੱਛਣ ਵਾਲਾ ਵਿਅਕਤੀ ਪੁੱਛਦਾ ਵੀ ਜਿਹੜੀ ਪ੍ਰੋਬਲਮ ਆਈ ਹੈ ਉਹਦਾ ਤੁਹਾਡੇ ਕੋਲ ਹੱਲ ਹੈ? ਤੇ ਤੁਹਾਡਾ ਜਵਾਬ ਹੋਏਗਾ, ਜੇ ਹੋਏਗਾ ਤੁਸੀਂ ਕਹੋਗੇ ਹਾਂ ਉਹਦਾ ਹੱਲ ਹੈਗਾ ਮੇਰੇ ਕੋਲ, ਮੈਂ ਉਹ ਹੱਲ ਕਰ ਲੈਣਾ ਹੈ। ਤੇ ਫਿਰ ਉਹ ਤੁਹਾਨੂੰ ਅੱਗਿਓਂ ਜੇ ਇਹ ਕਵੇ ਜੇ ਉਹਦਾ ਹੱਲ ਹੀ ਹੈਗਾ ਫਿਰ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਜਵਾਬ ਮਿਲ ਗਿਆ ਨਾ। ਫਿਰ ਉਹਨੇ ਦੂਜਾ ਕੁਐਸਚਨ ਕੀਤਾ, ਕਹਿੰਦੇ ਵੀ ਜਿਹੜੀ ਪਰੇਸ਼ਾਨੀ ਹੈ ਇਹਦਾ ਤੁਹਾਡੀ ਜ਼ਿੰਦਗੀ 'ਚ ਕੋਈ ਹੱਲ ਹੈ? ਤੁਹਾਡਾ ਜਵਾਬ ਸੀ ਨਹੀਂ, ਇਹਦਾ ਹੱਲ ਕੋਈ ਨਹੀਂ ਹੈਗਾ, ਵੀ ਪਰੇਸ਼ਾਨ ਤਾਂ ਮੈਂ, ਇਹਦਾ ਹੱਲ ਹੀ ਹੈ ਨਹੀਂ ਕੋਈ ਮੇਰੇ ਕੋਲ, ਇਹ ਸ਼ਬਦ ਬੋਲਿਆ। ਫਿਰ ਉਹਨੇ ਦੂਜਾ ਸ਼ਬਦ ਬੋਲਿਆ, ਕਹਿੰਦਾ ਜਿਸ ਪਰੇਸ਼ਾਨੀ ਦਾ ਹੱਲ ਹੀ ਹੈ ਨਹੀਂ ਫਿਰ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਜਦੋਂ ਤੇਰੇ ਕੋਲ ਹੱਲ ਵੀ ਨਹੀਂ ਹੈਗਾ ਫਿਰ ਵੀ ਪਰੇਸ਼ਾਨ ਹੋ ਕੇ ਕਿਉਂ ਬੈਠਾ ਤੂੰ? ਜ਼ਿੰਦਗੀ 'ਚ ਦੋ ਰਾਹ ਨੇ, ਇੱਕ ਤੁਹਾਡੇ ਕੋਲ ਉਸ ਪਰੇਸ਼ਾਨੀ ਦਾ ਹੱਲ ਹੈਗਾ ਏ, ਦੂਜਾ ਉਸ ਪਰੇਸ਼ਾਨੀ ਦਾ ਹੱਲ ਤੁਹਾਡੇ ਕੋਲ ਨਹੀਂ ਹੈਗਾ। ਇਹ ਹੁਣ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਉਸ ਗੱਲ ਨੂੰ ਆਪਣੇ ਮਨ ਤੇ ਲਾ ਕੇ ਰੱਖਣਾ ਹੈ ਜਾਂ ਉਹਨੂੰ